ਮਾਚੀਵਾੜਾ ਸਾਹਬ ਦੇ ਨਜ਼ਦੀਕੀ ਪਿੰਡ ਸ਼ਿਚਾਰ ਸਾਹਬ ਵਿਖੇ ਨਹਿਰ ਤੇ ਸੁਸ਼ੋਭਿਤ ਕਾਰ ਸੇਵਾ ਗੁਰਦੁਆਰਾ ਸਾਹਿਬ ਦੇ ਵਿੱਚ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਨਪਾਵਨ ਰੂਪ ਅਗਨਪੇਟ ਹੋਏ ਨੇ ਮੌਕੇ ਤੇ ਪਹੁੰਚੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਜਿੰਦਰ ਸਿੰਘ ਮੌਕੇ ਤੇ ਪੰਚਾਇਤ ਦੁਆਰਾ ਪ੍ਰਬੰਧਕ ਕਮੇਟੀ ਦੇ ਹਰ ਜਤਿੰਦਰ ਸਿੰਘ ਬਾਜਵਾ ਨੇ ਦੱਸਿਆ ਕਿ ਕੱਲ ਦੇ ਸ਼ਾਮ ਗੁਰਦੁਆਰਾ ਸਾਹਿਬ ਕਾਰ ਸੇਵਾ ਦੇ ਸਜਖੰਡ ਸਾਹਿਬ ਦੇ ਵਿੱਚ ਬਿਜਲੀ ਦੀ ਤਾਰ ਦੇ ਨਾਲ ਸ਼ਾਰਟ ਸਰਕਟ ਹੁੰਦਿਆ। ਅੱਗ ਲੱਗਦੀ ਹੈ ਜਿਸ ਦਿਨ ਏਸੀ ਦਾ ਕੰਪਰੈਸਰ ਫਟਿਆ। ਇਸੇ ਕਾਰਨ ਅੱਗ ਵੱਧਦੀ ਹੈ ਤੇ ਸ਼ੇਗੂਗਰਨ ਸਬਜ਼ੀ ਦੇ ਤਿੰਨ ਪਾਵਨ ਸਰੂਪ ਅਗਨਪੇਟ ਹੋਏ ਨੇ। ਜਿਸ ਦੀ ਸੂਚਨਾ ਮਿਲਦੇ ਸਾਰ ਗੁਰਦੁਆਰਾ ਚਾਰ ਸੱਤ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਪਹੁੰਚੇ ਨੇ। ਮੌਕੇ ਤੇ ਪਹੁੰਚ ਕੇ ਸਭ ਤੋਂ ਪਹਿਲਾਂ ਪਾਵਨ ਸਰੂਪ ਉਹਨਾਂ ਨੂੰ ਸੰਭਾਲਿਆ ਗਿਆ। ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਨੇ ਸਾਰੀ ਰਾਤ ਬੈਠ ਕੇ ਜਾਪ ਕੀਤਾ ਤੇ ਸਾਰੀ ਘਟਨਾ ਦਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਤਾਮੀ ਨੂੰ ਵੀ ਦੱਸਿਆ ਗਿਆ ਤਾਂ ਅਗਰ ਸ਼ਿਕੇਸਗਰ ਸਾਹਿਬ ਦੇ ਮੈਨੇਜਰ ਸਾਹਿਬ ਨੂੰ ਵੀ ਇਸ ਦੀ ਸੂਚਨਾ ਦਿੱਤੀ ਗਈ ਉਹਨਾਂ ਨੇ ਪੰਥ ਸਿੰਘ ਸਹਿਬਾਲਾਦੀਪ ਟੀਮਟੀ ਲਗਾਈ ਜਿਨ੍ਹਾਂ ਨੇ ਗੁਰਦੁਆਰਾ ਕਾਰ ਸੇਵਾ ਚਾਰ ਸਾਹਿਬ ਵਿਖੇ ਪੂਰੀ ਗੁਰਮਰਿਆਦਾ ਦੇ ਨਾਲ ਜੀ ਗੁਰਦਨ ਸਾਹਿਬ ਦੇ ਪਾਵਨ ਸਰੂਪਾਂ ਨੂੰ ਸੰਭਾਲ ਲਿਆ ਤੇਨਾਂ ਸਰੂਪਾਂ ਨੂੰ ਸਵੇਰੇ ਗੋਇੰਦਵਾਲ ਸਾਹਿਬ ਨੂੰ ਰਵਾਨਾ ਕੀਤਾ ਗਿਆ ਜਿੱਥੇ ਜਿਹੜਾ ਮਨ ਬੜਾ ਉਦਾਸ ਹੈ ਉਹਨਾਂ ਦਾ ਕਹਿਣਾ ਹੈ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਹਾਦਸਾ ਹੋ ਗਿਆ ਇਸ ਨੂੰ ਲੈ ਕੇ ਸੰਗਤ ਵੀ ਕਾਫੀ ਦੁਖੀ ਹਨ ਅਪੀਲ ਕੀਤੀ ਹੈ ਕਿਰਪਾ ਕਰਕੇ ਆਪਸ ਵਿੱਚ ਸ਼ਾਂਤੀ ਬਣਾ ਕੇ ਰੱਖੀ ਜਾਵੇ ਤੇ ਗਲਤ ਅਫਵਾਹ ਨਾ ਫੈਲਾਈ ਜਾਵੇ ਕੀ ਹਾਦਸਾ ਹੋ ਗਿਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖਾਤੇ ਪਹਿਲਾਂ ਤਾਂ ਮੈਂ ਆਪਣੇ ਮੰਦਿਆਂ ਗਹਿਰਾਈਆਂ ਤੋਂ ਇਹਨਾਂ ਅਫਸੋਸ ਜਲ ਕਰਦਾ ਕਿਉਂ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਜੋ ਹਾਦਸਾ ਸਾਡੇ ਉੱਤੇ ਕੱਲ ਵਾਪਰਿਆ ਉਹ ਲਗਭਗ ਸਾਡੇ ਖੇਰੇ ਦਾ ਕਾਇਨ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਲੱਗੀ ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਗੁਰਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਪ੍ਰੈਸ਼ਰ ਆ ਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ। ਹਾਲਾਤ ਐਸੇ ਸੀ ਦੇਖਿਆ ਨਹੀਂ ਸੀ ਜਾ ਰਿਹਾ। ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਝਾਰ ਸਾਹਿਬ ਤੋਂ ਚੁੰਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਾਹਿਬ ਪਹੁੰਚੇ ਸਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧਕਾਂ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲ ਰਿਆ ਸੰਭਾਲ ਕੇ ਫਿਰ ਸੰਜਤ ਇੱਥੇ ساری ਰਾਤ ਅਸੀਂ ਇੱਥੇ ਬੈਠੇ ਰਹੇ ساری ਰਾਤ ਸੱਜਣ ਦੇ ਨਾਲ ਹੀ ਸਾਥ ਔਰ ਅੱਜ ਸਵੇਰੇ ਰਾਤੀ ਅਸੀਂ ਇਨਫੋਰਮ ਕਰਤਾ ਸੀ ਮਾਨਜੋਗ ਪ੍ਰਧਾਨ ਸਾਹਿਬ ਅਰਜਿੰਦਰ ਸਿੰਘ ਜੀ ਧਾਮੀ ਜੀ ਸ਼ੋਮਨੀ ਗੋਪਾਲਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਤਖਤ ਜੀ ਕੇਸਗੜ ਸਾਹਿਬ ਕੋ ਉਹਨਾਂ ਦੇ ਮਰਜ਼ੀ ਨਾਲ ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਈ ਸੀ ਉਹ ਅੱਜ ਆਏ ਪੂਰਨ ਗੁਰਮਰਯਾਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਹੁਣ ਅਸੀਂ ਇੱਥੋਂ ਗੋਵਿੰਦワਲ ਸਾਹਿਬ ਲਈ ਤੋਰਿਆ ਬੜਾ ਦੁੱਖ ਹੁੰਦਾ ਮਨ ਭਰ ਭਰ ਆਉਂਦਾ ਪਰ ਕਰ ਕੁਝ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹਾਦਸੇ ਕਾਰਨ ਸਾਨੂੰ ਇਸ ਸਪੀੜਾ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ ਪਿਆਰ ਰਸਵਾ ਕੇ ਰੱਖੀਏ ਔਰ ਕੋਈ ਵੀ ਕੋਈ ਉਮਰ ਖਲਾਉਂਦਾ ਹੈ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ ਉਸੇ ਟਾਈਮ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਐਸਐਚਓ ਸਾਹਿਬ ਮੌਕੇ ਤੇ ਆਏ ਐਸਐਸਪੀ ਸਾਹਿਬ ਆਏ ਉਹਨਾਂ ਨੇ ਸਾਰੀ ਰਿਪੋਰਟ ਇਕੱਠੀ ਕੀਤੀ ਔਰ ਉਹ ਸੈਂਪਲ ਵੀ ਲੈ ਕੇ ਗਏ ਡੀਵੀਆਰ ਵੀ ਉਸ ਕੋਲ ਲੈ ਗਈ ਇਸ ਲਈ ਸਾਰਾ ਪ੍ਰਸ਼ਾਸਨ ਨੇ ਸਾਰੀ ਦੇਖਿਆ ਕਿ ਕੋਈ ਇਹ ਜੀ ਘਟਨਾ ਨਹੀਂ ਵਾਪਰੀ ਇਹ ਸਿਰਫ ਇੱਕ ਅਚਾਨਕ ਉਗਰਤੀ ਵਾਪਰੀ ਘਟਨਾ ਦਾ ਨਤੀਜਾ ਹੋਇਆ ਮੈਂ ਅਰਦਾਸ ਕਰਦਾ ਕਿ ਸੇ ਗੁਰੂ ਪਾਸ਼ਾ ਅੱਗੇ ਤੋਂ ਸਾਡੇ ਹਾਲੇ ਤੇ ਮਿਹਰ ਰੱਖੋ ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ ਕਿਤੇ ਵੀ ਨਾ ਸਾਡੇ ਪੰਜਾਬ ਚ ਵਾਪਰੇ ਕਿਉਂਕਿ ਇਸ ਦੇ ਨਾਲ ਬੜਾ ਮੰਨ ਤੁਕੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਨੁੰਦਰੇ ਜਾਂਦੇ ਅੱਜ ਬੜੇ ਪਰਿਮਾਨ ਨਾਲ ਮੈਂ ਦੇਖ ਰਿਹਾ ਸੀ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੀ ਜਦੋਂ ਇਥੋਂ ਪੇਦਾ ਕੀਤਾ ਬੜਾ ਸਭ ਦਾ ਮਨ ਭਰਿਆ ਹੈ ਇਸ ਲਈ ਮੈਂ ਬਹੁਤਾ ਸ਼ਬਦ ਰਚਦਾ ਹਾਂ ਕਿ ਮਨ ਬੰਦਾ ਵਾਹਿਗੁਰੂ ਦੀ ਕਰ ਸਾਥ ਵਾਹਿਗੁਰੂ ਦੀ ਕਿਰਤ ਨੋ ਵਾਇਵਰ ਜਿਹੜਾ ਬੱਛਾ ਬਣ ਜੀ ਰਿਹਾ ਤੇ ਇਹ ਸਾਡੇ ਸਾਰੇ ਜਿਹੇ ਸਮਾਜ ਲਈ ਵੀ ਬੜੀ ਮਦਭਗੀ ਕਰਨਾ ਦੀ ਗੱਲ ਬੋਲਦੀ ਹੈ ਕਿ ਜਿਹੜਾ ਬੀਬੀ ਦਾ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਇਹ ਸੀ ਪ੍ਰੈਸ਼ਰ ਜਿਹੜਾ ਪੜ ਗਿਆ ਜਿੱਥੇ ਗੁਰਾਂ ਸਿੰਘ ਸਾਹਿਬ ਦਾ ਸੱਚ ਕੰਡ ਜਿਹੜਾ ਦਿਨ ਮਹਾਰਾਜ ਦੇ ਰੂਪ ਵਿੱਚ ਆਇਆ ਸੀ ਉਹ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਮਹਾਰਾਜ ਜਿੱਦਾਂ ਰੂਪ ਵਿੱਚ ਅੱਗੇ ਵਧ ਰਿਹਾ ਹੈ ਔਰ ਜਿਹਦੇ ਮੌਜੂਦਾ ਸਾਡੇ ਉਸਨੇ ਕਿਸੇ ਮੈਂਬਰ ਅਪਵਾਸ ਤੋਂ ਇਹ ਸਿੰਘ ਸਾਹਿਬ ਜਿਹੜੇ ਅਸੀਂ ਕਿਸੀ ਵਲਾਂ ਕੇਸ ਕਰਤਾ ਤੋਂ ਆਏ ਸੀ ਇਹਦੇ ਮर्यादा ਦੇ ਇਨਸਾਫ ਤੋਂ ਸਰਦ ਸਬੰਧਾ ਚਲੀ ਗਏ ਦਰ ਤੌਲੀ ਚੱਲੇ ਪਏ ਥੱਲੇ ਪਏਗੇ ਜਰੂਰ ਅਨਸਰ ਜੀ ਤੇ ਸਰਕਾਰ ਸ੍ਰੀ ਕੱਲ ਤੱਕ ਸਭ ਨੂੰ ਜੋ ਵੀ ਇਹਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਤੇ ਅਸੀਂ ਆਪਣੇ ਰੋਪੇ ਵੀ ਇਨਵੈਸਟੀਗੇਸ਼ਨ ਪਾਰਟੀ ਟੀਮ ਦੇ ਨਾਲ ਸੀ ਜਿਹੜੀ ਆ ਇਹਨਾਂ ਮੋਕਲੇ ਸੈਂਪਲ ਵਰਾ ਗਏ ਜਿਹਦੀ ਫਾਈਨਲ ਰਿਪੋਰਟ ਹੋਣੀ ਹੈ ਜਦੋਂ ਸਰਕਾਰ ਸ੍ਰੀ ਕੱਲ ਤੱਕ ਸਰਦ ਬੜਾ ਢਾਈ ਜਿਹੜੀ ਜਿਆਦਾ ਆਨ ਕਰਕੇ ਹੈ ਉਰੇ ਦੂਜੇ ਤੋਂ AC ਵਾਟੋ ਕੱਟੋਗੇ ਇਹਦਾ ਜਿਹੜਾ AC ਦਾ ਕੰਪਰੈਸਰ ਪੜਿਆ ਸੀ ਜਿਆਦਾ ਲਾਈਦਾ ਵਿੰਡੋ AC ਉਹ ਬਿੰਟ ਵਿੱਚ ਦੋਸੂ ਬਾਇਰਾਂ ਜੁੜੇ ਜੀ ਇਹ ਵੀ ਪੀਚ ਕਾ ਲੇ ਨਾ ਜਿੱਥੇ ਸਤਗੰਗ ਸਾਹਿਬ ਆ ਕਿਸੇ ਵੀ ਧਾਰਮਿਕ ਦੇਸੀ ਦਾ ਹੈ ਉਹ ਵਿੰਡੋ AC ਲਾਇਆ ਜਾ ਜਿਹਦੇ ਸਪੇਅਰ AC ਦੂਜੇ ਉਹ ਲਾਇਆ ਜਾਣ ਤਾਂ ਕਿ ਇਹ ਜੇ ਹਾਦਸੇ ਤੋਂ ਬਚਿਆ ਜਾ ਸਕੇ ਤੇ ਹੋਰ ਕੋਈ ਵੀ ਅਵਾਹ ਉਹ ਤੋਂ ਨਗਰਾਨੀ ਜੀ ਵੀ ਜੱਜਾ ਸਾਹਿਬ ਨੇ ਕਿਹਾ ਹਾਂ ਨਗਰਾਨੀ ਵੀ ਜਿੱਥੇ ਜਿੱਥੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਗੁਰੂ ਘਰ ਲਾਏ ਜਾਂ ਧਾਰਮਿਕ ਜਗ੍ਹਾਾਂ ਨੇ ਉੱਥੇ ਜ਼ਰੂਰ ਪਿੰਡ ਲੈਵਲ ਤੇ ਇੱਕ ਬੰਦਾ ਜਿਹੜਾ ਪ੍ਰਬੰਧਕਾ ਉਹਨੂੰ ਉੱਥੇ ਜਵਾਰ ਸਾਹਿਬ ਰਿਆ ਜਿਹੜੀ ਕੋਈ ਵੀ ਧਾਰਮਿਕ ਜਗ੍ਹਾ ਉੱਥੇ ਜ਼ਰੂਰ ਸੌਣੇ